ਉਹ ਕੰਜ਼ਰਵੇਟਿਵ ਪਾਰਟੀ ਪਿੱਛੇ ਰਹਿ ਤੇ ਮੁੜ ਕੇ ਲਿਬਰਲ ਬਿਲਕੁਲ ਸਰਕਾਰ ਬਣਾਉਣ ਦੀਆਂ ਬਰੂਹਾਂ ਤੇ ਅੱਪੜ ਗਈ। ਬੇਸ਼ੱਕ ਸਪਸ਼ਟ ਬਹੁਮਤ ਦਾ ਅਜੇ ਝਲਕਾਰਾ ਨਹੀਂ ਹੈ। ਕਿਤੇ ਨਾ ਕਿਤੇ ਕਿਊਬਕ ਪਾਰਟੀ 23 ਸੀਟਾਂ ਤੇ ਪਰ ਐਨਡੀਪੀ 7 ਦੇ ਗੇੜ 'ਚ ਰਹਿ ਗਈ ਤੇ ਅਦਰ 2.4 ਪਈਆਂ ਨੇ, ਜਿਹਦੇ ਗ੍ਰੀਨ ਪਾਰਟੀ ਹੋਰ ਸਾਰਾ ਇੱਕ ਸੀਟ ਉੱਤੇ ਨਿਕਲੀ। ਤੇ ਇੱਕ ਸਕੂਲ ਦੇ ਅੰਦਰ 26 ਅਪ੍ਰੈਲ ਨੂੰ, ਲੰਘੇ 26 ਅਪ੍ਰੈਲ ਨੂੰ 7ਵੀਂ ਜਮਾਤ ਦੀ ਵਿਦਿਆਰਥਣ, ਲਗਭਗ 12-13 ਸਾਲ ਦੀ ਕੁੜੀ, ਆਪਣੇ ਝੋਲੇ ਦੇ ਵਿੱਚ ਆਪਣੇ ਪਿਓ ਦੀ ਰਿਵਾਲਵਰ ਪਾ ਲਈ। ਸੋਸ਼ਲ ਮੀਡੀਆ ਦੀ ਜਿਵੇਂ ਵਰਤੋਂ ਕਰਦੇ ਤੇ ਉਹਨਾਂ ਨੂੰ ਸੋਸ਼ਲ ਮੀਡੀਆ ਦੀ ਚੈਟ ਲਾਉਣ 'ਚ ਮਾਪੇ ਵੱਡਾ ਰੋਲ ਨਿਭਾਉਂਦੇ। ਸੁਪਰੀਮ ਕੋਰਟ ਨੇ ਇਸ ਨੂੰ ਗੰਭੀਰ ਵਿਸ਼ਾ ਦੱਸਿਆ। ਕੋਰਟ ਨੇ ਕਿਹਾ ਕਿ ਇਹਨਾਂ ਦਿਨੀਂ ਜਵਾਕਾਂ ਨੂੰ ਮੋਬਾਈਲ ਦੀ ਲਤ ਮਾਪੇ ਲਾ ਰਹੇ ਨੇ, ਮਾਪੇ ਉਹਨਾਂ ਨੂੰ ਉਪਲਬਧ ਕਰਾਉਂਦੇ ਨੇ ਤੇ ਖੁਦ ਉਹਦੇ ਲਈ ਜ਼ਿੰਮੇਵਾਰ ਨੇ। ਕਿ ਭਾਈ ਪੰਜਾਬ ਦੇ ਵਿੱਚ ਹਰ ਪਿੰਡ 'ਚ 1-1 ਹਜ਼ਾਰ ਪੋਸਟਰ ਲੱਗਣਾ, ਚਾਰ ਚਾਰ ਪੇਂਟਿੰਗਾਂ ਬਣਨੀਆਂ ਹਰ ਪਿੰਡ ਦੇ ਵਿੱਚ ਤੇ ਦੋ ਦੋ ਵੱਡੇ ਫਲੈਕਸ ਲੱਗਣੇ ਆ। ਫਿਰ ਦੂਜੀ ਵਾਰ 25 ਅਪ੍ਰੈਲ ਨੂੰ ਪੁੱਛਗਿੱਛ ਹੋਈ, ਕਿਉਂਕਿ ਅਦਾਲਤ ਦੇ ਵਿੱਚ ਸੁਣਵਾਈ ਸੀਗੀ 22 ਅਪ੍ਰੈਲ ਨੂੰ ਤੇ ਅਦਾਲਤ ਨੇ ਕਹਿਤਾ ਸੀ ਕਿ ਵੀ ਪੁੱਛਗਿੱਛ ਤਾਂ ਕਰ ਸਕਦੇ ਆ ਪ੍ਰਤਾਪ ਬਾਜਵਾ ਤੋਂ ਪੰਜਾਬ ਸਰਕਾਰ ਜਦੋਂ ਚਾਹਵੇ, ਪਰ ਗ੍ਰਿਫਤਾਰੀ ਤੋਂ ਪਹਿਲਾਂ ਉਹਨੂੰ ਦੱਸਣਾ। Global Punjab TV ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab TV. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਕੈਨੇਡਾ ਦੇ ਚੋਣ ਨਤੀਜੇ, ਲਿਬਰਲ ਪਾਰਟੀ ਇੱਕ ਵਾਰ ਫੇਰ ਸਰਕਾਰ ਬਣਾਉਂਦੀ ਦਿਖ ਰਹੀ ਆ। ਕੰਜ਼ਰਵੇਟਿਵ ਪਾਰਟੀ ਤਕੜਾ ਮੁਕਾਬਲਾ ਦੇ ਕੇ ਵੀ ਕਿਸੇ ਸਮੇਂ ਤਾਂ ਦੌੜ 'ਚ ਮੂਹਰੇ ਲੰਘਦੀ ਵਾਲੀ ਲੰਘ ਚੁੱਕੀ ਸੀ ਇੱਕ ਵਾਰ ਤਾਂ, ਉਹ ਕੰਜ਼ਰਵੇਟਿਵ ਪਾਰਟੀ ਪਿੱਛੇ ਰਹਿ ਗਈ ਤੇ ਮੁੜ ਕੇ ਲਿਬਰਲ ਬਿਲਕੁਲ ਸਰਕਾਰ ਬਣਾਉਣ ਦੀਆਂ ਬਰੂਹਾਂ ਤੇ ਅੱਪੜ ਗਈ। ਬੇਸ਼ੱਕ ਸਪਸ਼ਟ ਬਹੁਮਤ ਦਾ ਅਜੇ ਝਲਕਾਰਾ ਨਹੀਂ ਹੈ, ਅਧਿਕਾਰਤ ਜਦੋਂ ਨਤੀਜੇ ਆਉਣਗੇ ਤਾਂ ਉਹਦੇ ਸਾਹਮਣੇ ਆ ਜਾਣਗੇ, ਪਰ ਜੋ ਮੁੱਢਲੇ ਨਤੀਜੇ ਆਏ ਨੇ ਉਹਨਾਂ ਦੇ ਅਨੁਸਾਰ ਬਹੁਮਤ ਤੋਂ 4-5 ਅੰਕੜੇ ਪਿੱਛੇ ਰਹਿ ਗਈ ਲਿਬਰਲ ਪਾਰਟੀ। ਪਰ ਤੈਅ ਮੰਨਿਆ ਜਾ ਰਿਹਾ ਕਿ ਮਾਰਕ ਕਾਰਨੀ ਕੈਨੇਡਾ ਦੇ ਦੁਬਾਰਾ ਪ੍ਰਧਾਨ ਮੰਤਰੀ ਬਣ ਜਾਣਗੇ। ਜਸਟਿਨ ਟਰੂਡੋ ਦੇ ਅਸਤੀਫੇ ਤੋਂ ਬਾਅਦ ਮਾਰਕ ਕਾਰਨੀ ਨੂੰ ਇਹ ਰੋਲ ਸੌਂਪਿਆ ਗਿਆ ਤੇ ਜਿਸ ਤਰ੍ਹਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਹਵਾਲੇ ਨਾਲ ਇਹਨਾਂ ਨੇ ਉਸ ਨੂੰ ਆਧਾਰ ਬਣਾ ਕੇ ਲੜਾਈ ਲੜੀ, ਤੈਅ ਸਮੇਂ ਤੋਂ ਪਹਿਲਾਂ ਚੋਣਾਂ ਅਕਤੂਬਰ 'ਚ ਹੋਣੀਆਂ ਸੀ ਜਿਹੜੀਆਂ ਹੁਣੇ ਕਰਾ ਲਈਆਂ, ਤੇ ਉਸ ਨਾਤੇ ਇਹਨਾਂ ਨੂੰ ਲੱਗਦਾ ਸੀ ਕਿ ਸਪਸ਼ਟ ਬਹੁਮਤ ਲੈ ਜਾਵਾਂਗੇ, ਪਰ ਫਿਰ ਵੀ 168 ਦੇ ਨੇੜੇ ਤੇੜੇ 168 ਤੱਕ ਅੱਪੜ ਗਈ ਹੈ ਲਿਬਰਲ ਤੇ 144 ਤੇ ਕੰਜ਼ਰਵੇਟਿਵ ਪਹੁੰਚੇ ਨੇ। ਬਹੁਤ ਸਿੱਧੀ ਫਾਈਟ ਸੀ, ਆਹਮੋ ਸਾਹਮਣੇ ਦਾ ਮੁਕਾਬਲਾ ਸੀ, ਲੈ ਦੇ ਕੇ ਹੋਰ ਕੋਈ ਵਿੱਚ ਹੈ ਹੀ ਨਹੀਂ ਸੀ, ਜਿਵੇਂ ਇਹ ਸਥਿਤੀ ਸੀ। ਫਿਰ ਵੀ ਜੇਕਰ ਆਪਾਂ ਗੱਲ ਕਰੀਏ ਤਾਂ ਪਿਛਲੀ ਵਾਰ ਦੇ ਮੈਂ ਕੁਝ ਅੰਕੜੇ ਦੇਖ ਰਿਹਾ ਸੀਗਾ ਕਿ ਪਿਛਲੀ ਵਾਰ ਐਨਡੀਪੀ ਵੱਡੀ ਪਾਰਟੀ ਸੀ। ਪਿਛਲੀ ਵਾਰ ਐਨਡੀਪੀ ਤੇ ਕਿਊਬਕ ਪਾਰਟੀਆਂ ਲਗਭਗ ਰੇਂਜ ਸੀਗੀਆਂ ਆਪਸ 'ਚ, ਪਰ ਇਸ ਵਾਰ ਐਨਡੀਪੀ ਕਿਤੇ ਦੌੜ 'ਚ ਦਿਖੀ ਹੋਣੀ ਤੇ ਕਿਊਬਕ ਪਾਰਟੀ ਫਿਰ ਵੀ ਠੀਕ ਠਾਕ ਪਿਛਲੀ ਵਾਰ ਨਾਲੋਂ 10 ਘਟੀਆਂ ਜ਼ਰੂਰ ਨੇ, ਪਰ ਫਿਰ ਵੀ ਇਸ ਵਾਰ ਕੁੱਲ ਸੀਟਾਂ ਜਿਹੜੀਆਂ ਸੀਗੀਆਂ ਉਹਨਾਂ ਦੇ ਵਿੱਚੋਂ ਮਤਲਬ 172 ਤੇ ਬਹੁਮਤ ਚਾਹੀਦਾ ਸੀ। 343 ਸੀਟਾਂ ਦੇ ਵਿੱਚੋਂ 172 ਤੇ ਬਹੁਮਤ ਸੀਗਾ। ਲਿਬਰਲ ਪਾਰਟੀ 168 ਤੇ ਦਿਖ ਰਹੀ ਆ, ਕੰਜ਼ਰਵੇਟਿਵ 144 ਤੇ ਦਿਖ ਰਹੀ ਆ, ਕਿਊਬੈਕ ਪਾਰਟੀ 23 ਤੇ ਦਿਖ ਰਹੀ ਆ, ਐਨਡੀਪੀ 7 ਤੇ ਰਹਿ ਗਈ ਤੇ ਬਾਕੀ ਸਾਰਿਆਂ ਕੋਲ 1। ਇੰਜ 43% ਤੋਂ ਜ਼ਿਆਦਾ ਲਿਬਰਲ ਪਾਰਟੀ ਵੋਟਾਂ ਲੈ ਗਈ, 41% ਤੋਂ ਜ਼ਿਆਦਾ ਕੰਜ਼ਰਵੇਟਿਵ ਵੋਟਾਂ ਲੈ ਗਈ ਤੇ ਕਿਊਬੈਕ ਪਾਰਟੀ 6.5% ਤੇ ਰਹਿ ਗਈ। ਐਨਡੀਪੀ ਵੋਟਾਂ ਤਾਂ 6% ਤੋਂ ਉੱਪਰ ਲੈ ਗਈ, ਪਰ ਸੀਟਾਂ ਨਹੀਂ ਲੈ ਕੇ ਜਾ ਸਕੀ। ਵੋਟਾਂ ਕਿਊਬਕ ਤੇ ਐਨਡੀਪੀ ਦੀਆਂ ਲਗਭਗ ਨੇੜੇ ਤੇੜੇ ਹੀ ਨੇ। ਵੋਟ ਪਰਸੈਂਟ ਉਹਦੀ 6.4 ਹੈ, ਇਹਦੀ 6.2 ਹੈ, ਦੋਵਾਂ ਦੀ 6 ਤੋਂ ਉੱਪਰ ਹੈ। ਪਰ ਕਿਤੇ ਨਾ ਕਿਤੇ ਕਿਊਬਕ ਪਾਰਟੀ 23 ਸੀਟਾਂ ਤੇ ਪਰ ਐਨਡੀਪੀ 7 ਦੇ ਗੇੜ 'ਚ ਰਹਿ ਗਈ ਤੇ ਅਦਰਜ਼ 2.4 ਪਈਆਂ ਨੇ, ਜਿਸ 'ਚ ਗ੍ਰੀਨ ਪਾਰਟੀ ਹੋਰ ਉਹ ਸਾਰਾ ਇੱਕ ਸੀਟ ਉੱਥੇ ਦਿਖਦੀ ਹੈ। ਹੁਣ ਲਿਬਰਲ ਨੂੰ ਪਿਛਲੀ ਵਾਰ ਨਾਲੋਂ 15 ਸੀਟਾਂ ਲਗਭਗ ਇਜ਼ਾਫਾ ਹੋ ਗਿਆ। 153 ਸੀ, ਇਸ ਵਾਰ 168 ਨੇ, 15 ਸੀਟਾਂ ਦਾ ਵਾਧਾ ਹੋਇਆ। ਜਦੋਂ ਕਿ ਕੰਜ਼ਰਵੇਟਿਵ ਬਹੁਤ ਪਿਛਲੀ ਵਾਰ ਨਾਲੋਂ ਵੱਧ ਸੀਟਾਂ ਤੇ 24 ਸੀਟਾਂ ਵਧੀਆਂ ਤੇ 120 ਤੋਂ ਵਧਾ ਕੇ 144 ਹੋਈਆਂ, ਪਰ ਤਾਂ ਵੀ ਬਹੁਮਤ ਤੋਂ ਬਹੁਤ ਦੂਰ ਰਹਿ ਗਏ ਜਾਂ ਲਿਬਰਲ ਤੋਂ ਪਿੱਛੇ ਰਹਿ ਗਏ। ਦੂਸਰੇ ਪਾਸੇ ਕਿਊਬਕ ਪਾਰਟੀ 33 ਤੋਂ 23 ਤੇ ਆ ਗਈ, 10 ਸੀਟਾਂ ਗਵਾ ਲਈਆਂ। ਐਨਡੀਪੀ 25 ਤੋਂ 7 ਤੇ ਆ ਗਈ, 18 ਸੀਟਾਂ ਗਵਾ ਲਈਆਂ ਤੇ ਅਦਰਜ਼ ਨੇ 5 ਸੀਟਾਂ ਗਵਾ ਲਈਆਂ ਜਨਾਬ। ਸੋ ਇਹ ਸਥਿਤੀ, ਪਰ ਇਹਦੇ ਵਿੱਚ ਬਿਲਕੁਲ ਸਾਫ਼ ਹੈ, ਜਿਵੇਂ ਆਪਾਂ ਗੱਲ ਕਰਕੇ ਹਟੇ ਹਾਂ ਕਿ ਮਾਰਕ ਕਾਰਨੀ ਦਾ ਲਗਭਗ ਪ੍ਰਧਾਨ ਮੰਤਰੀ ਬਣਨਾ ਮੁੜ ਕੇ ਕੈਨੇਡਾ ਦਾ ਤੈਅ ਆ। ਹਾਂ, ਐਨਡੀਪੀ ਲਈ ਵੱਡਾ ਝਟਕਾ। ਇੱਕ ਪਾਸੇ ਤਾਂ ਹੋ ਸਕਦਾ ਕਿ ਉਹ ਨੈਸ਼ਨਲ ਪਾਰਟੀ ਉਹ ਨਾ ਰਹੇ, ਉਹਦਾ ਦਰਜਾ ਵੀ ਨਾ ਗਵਾ ਲਵੇ। ਉਹਦੇ ਹਿਸਾਬ ਨਾਲ ਉਹਨਾਂ ਕੋਲ 12 ਜਾਂ 13 ਘੱਟੋ ਘੱਟ ਚਾਹੀਦੇ ਸੀਗੇ ਐਮਪੀ ਜਿਹੜੇ ਜਿੱਤਣ। ਪਰ ਨਿਊ ਡੈਮੋਕ੍ਰੈਟਿਕ ਪਾਰਟੀ ਐਨਡੀਪੀ ਦੇ ਖੁਦ ਜਿਹੜੇ ਮੁਖੀ ਸੀ jagmeet singh, ਉਹ ਆਪ ਵੀ ਚੋਣ ਹਾਰ ਗਏ। ਵੇਡ ਚੌਂਗ ਨੇ ਉਹਨਾਂ ਨੂੰ ਹਰਾਇਆ ਹੈ ਨਾ। jagmeet singh ਹੋਰਾਂ ਨੂੰ 27% ਵੋਟਾਂ ਮਿਲਦੀਆਂ ਨੇ ਤੇ ਚੌਂਗ ਨੂੰ 40% ਤੋਂ ਜ਼ਿਆਦਾ ਵੋਟਾਂ ਮਿਲ ਗਈਆਂ। ਸੋ ਉਹ ਤੋਂ ਬਾਅਦ ਤੁਰੰਤ jagmeet singh ਨੇ ਇਸ ਹਾਰ ਨੂੰ ਕਬੂਲਦਿਆਂ ਹੋਇਆਂ ਆਪਣੀ ਪਾਰਟੀ ਦੇ ਮੁਖੀ ਦੇ ਅਹੁਦੇ ਤੋਂ ਵੀ ਅਸਤੀਫਾ ਦੇ ਦਿੱਤਾ। ਫਿਰ ਵੀ ਕਾਫੀ ਚਰਚਾ ਜੀ। ਹਾਂ, ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਕਾਰਨੀ ਨੇ ਲਗਾਤਾਰ ਇਸ ਗੱਲ ਨੂੰ ਆਧਾਰ ਬਣਾਇਆ ਸੀਗਾ ਕਿ ਟਰੰਪ ਸਾਨੂੰ ਤੋੜਨਾ ਚਾਹੁੰਦਾ ਤੇ ਅਸੀਂ ਅਜਿਹਾ ਹੋਣ ਨਹੀਂ ਦਿਆਂਗੇ। ਸੋ ਇਸੇ ਆਧਾਰ ਤੇ ਚੋਣਾਂ ਦੇ ਨੂੰ ਰੁਝਾਨ ਨੂੰ ਦੇਖਦਿਆਂ ਹੋਇਆਂ, ਉਹਨਾਂ ਲੋਕਾਂ ਦੀ ਮਨ ਨੂੰ ਰਾਏ ਨੂੰ ਦੇਖਦਿਆਂ ਇਸ ਨੂੰ ਮੁੱਦਾ ਬਣਾਇਆ।
ਤੇ ਉਹਨਾਂ ਨੇ ਬਕਾਇਦਾ ਤੌਰ ਤੇ ਕਿਹਾ ਕਿ ਮੈਂ ਚੇਤਾਵਨੀ ਦਿੰਦਾ ਕਿ ਜੇਕਰ ਟਰੰਪ ਨਾਲ ਟੱਕਰ ਲੈ ਸਕਦੇ ਹਾਂ ਤਾਂ ਅਸੀਂ ਲੈ ਸਕਦੇ ਹਾਂ। ਅਮਰੀਕਾ ਸਾਡੀ ਜ਼ਮੀਨ, ਸਾਡੇ ਸੰਸਾਧਨ, ਸਾਡਾ ਪਾਣੀ, ਸਾਡਾ ਦੇਸ਼ ਚਾਹੁੰਦਾ ਹੈ। ਰਾਸ਼ਟਰਪਤੀ ਟਰੰਪ ਸਾਨੂੰ ਤੋੜਨਾ ਚਾਹੁੰਦੇ ਆ ਤਾਂ ਕਿ ਉਹ ਸਾਡੇ ਤੇ ਕਬਜ਼ਾ ਕਰ ਸਕਣ, ਪਰ ਅਜਿਹਾ ਮੈਂ ਕਦੇ ਨਹੀਂ ਹੋਣ ਦਿਆਂਗਾ, ਬਿਲਕੁਲ ਵੀ ਨਹੀਂ ਹੋਣ ਦਿਆਂਗਾ। ਸੋ ਉਹਦੇ ਤੇ ਯਕੀਨ ਪ੍ਰਗਟਾਇਆ ਕੈਨੇਡਾ ਵਾਸੀਆਂ ਨੇ ਤੇ ਉਸ ਦੀ ਪਾਰਟੀ ਨੂੰ ਲਗਭਗ ਬਹੁਮਤ ਦੇ ਨੇੜੇ ਪਹੁੰਚਾਤਾ, ਜਿਹੜੀ ਕਿਸੇ ਸਮੇਂ ਹਾਰ ਵਾਲੀ ਸਥਿਤੀ 'ਚ ਦਿਖਣ ਲੱਗ ਪਈ ਸੀ। ਇੱਕ ਵਾਰ ਤਾਂ ਕੰਜ਼ਰਵੇਟਿਵ ਦੀ ਜਿੱਤ ਦੇ ਵੀ ਸੰਭਾਵਨਾ ਬਣ ਗਈ ਸੀ, ਪਰ ਉਹ ਚੋਂ ਕੱਢ ਲਿਆ ਇਹ ਕਾਰਨੀ। ਪਰ ਮੁਲਕ ਦੇ ਵਿੱਚ ਬਹੁਤ ਚੁਣੌਤੀਆਂ ਨੇ, ਉਹਨਾਂ ਚੁਣੌਤੀਆਂ ਚੋਂ ਕਿਵੇਂ ਬਾਹਰ ਆਉਣਗੇ? ਕਾਰਨੀ ਨੇ ਇਹ ਵੀ ਭਰੋਸਾ ਜਤਾਇਆ ਕਿ ਭਾਰਤ ਨਾਲ ਸਾਡੇ ਸੰਬੰਧ ਹੁਣ ਸੁਖਾਵੇਂ ਹੋਣਗੇ, ਮੈਂ ਉਸ ਸੰਬੰਧਾਂ ਨੂੰ ਮੁੜ ਕੇ ਬਹਾਲ ਕਰਾਂਗਾ। ਉਹਦੇ ਵਿੱਚੋਂ ਕਿੰਨੀ ਸਫਲਤਾ ਹਾਸਲ ਕਰਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਸੋ ਇਹ ਸਾਰੀ ਸਥਿਤੀ ਦੇ ਵਿੱਚ ਜਿਹੜੀਆਂ ਚੋਣਾਂ ਅਕਤੂਬਰ 2025 'ਚ ਹੋਣੀਆਂ ਸੀ, ਉਹਨਾਂ ਨੂੰ ਮਾਰਕ ਕਾਰਨੀ ਨੇ ਪਹਿਲਾਂ ਹੀ ਕਰਾ ਲਿਆ। ਸੋ ਇਸ ਦੇ ਪਿੱਛੇ ਵੀ ਇਹ ਇਹਨਾਂ ਦਾ ਸੰਵਿਧਾਨ ਹੈ ਕਿ ਜੇਕਰ ਲੱਗੇ ਕਿ ਹਾਂ ਇਹ ਸਥਿਤੀ ਆ ਤਾਂ ਸਮੇਂ ਤੋਂ ਪਹਿਲਾਂ ਵੀ ਚੋਣਾਂ ਹੋ ਸਕਦੀਆਂ, ਔਰ 4 ਸਾਲ ਤੋਂ 5 ਸਾਲ ਦਾ ਸਮਾਂ ਪੀਰੀਅਡ ਹੁੰਦਾ। ਪਰ ਜੇਕਰ ਕੋਈ ਸਰਕਾਰ ਬਹੁਮਤ ਗਵਾ ਲਵੇ ਤਾਂ ਵੀ ਚੋਣ ਪ੍ਰਕਿਰਿਆ 'ਚ ਚਲੇ ਜਾਂਦੇ ਨੇ, ਜਾਂ ਜੇ ਪ੍ਰਧਾਨ ਮੰਤਰੀ ਚਾਹਣ ਤਾਂ ਉਹ ਕਿਸੇ ਵੀ ਸਮੇਂ ਸੰਸਦ ਨੂੰ ਭੰਗ ਕਰਕੇ ਚੋਣ ਪ੍ਰਕਿਰਿਆ ਜਾ ਸਕਦੇ ਨੇ। ਸੋ ਇਸ ਲਈ ਇਹ ਸਮੇਂ ਤੋਂ ਪਹਿਲਾਂ ਚੋਣਾਂ ਕਰਾ ਕੇ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਸ਼ਾਇਦ ਮੈਂ ਦੁਬਾਰਾ ਬਣ ਜਾਵਾਂਗਾ। ਸੋ ਜਸਟਿਨ ਟਰੂਡੋ ਨੇ ਲਗਾਤਾਰ ਇਸ ਪਾਰਟੀ ਦੀ ਅਗਵਾਈ ਕਰ ਰਹੇ ਸੀ, ਉਹਨਾਂ ਨੇ ਜਦੋਂ ਇਹ ਅਹੁਦੇ ਛੱਡੇ ਤਾਂ ਮਾਰਕ ਕਾਰਨੀ ਨੂੰ ਮੌਕਾ ਮਿਲਿਆ ਤੇ ਮੁਲਕ ਨੇ ਉਹਨਾਂ ਨੂੰ ਹੁਣ ਪੂਰਨ ਤੌਰ ਤੇ ਮੌਕਾ ਲਗਭਗ ਦੇ ਦਿੱਤਾ। ਹੋ ਸਕਦਾ ਐਨਡੀਪੀ ਨਾਲ ਆਵੇ ਦੁਬਾਰਾ। ਸੋ ਉਹਦੇ ਨਾਲ ਹੀ ਜੇਕਰ ਮੈਂ ਕੈਨੇਡਾ ਦੇ VOTING process ਦੇ ਹਵਾਲੇ ਨਾਲ ਥੋੜ੍ਹੀ ਜਿਹੀ ਝਾਤ ਮਾਰਾਂ ਤਾਂ ਕੁੱਲ ਜਨਸੰਖਿਆ ਕੈਨੇਡਾ ਦੀ 4 ਕਰੋੜ ਦੇ ਨੇੜੇ ਤੇੜੇ ਜਾਂਦੀ ਆ, 3.82, 3 ਕਰੋੜ 82 ਲੱਖ ਦੇ ਕਰੀਬ ਕੁੱਲ ਜਨਸੰਖਿਆ। ਕੁੱਲ ਵੋਟਰ ਜਿਹੜੇ ਹੈਗੇ ਨੇ ਉਹ 3 ਕਰੋੜ ਦੇ ਨੇੜੇ ਨੇ, 2 ਕਰੋੜ 82 ਲੱਖ ਦੇ ਕਰੀਬ ਵੋਟਰ ਨੇ, ਜਿਸ 'ਚੋਂ ਮਹਿਲਾ ਵੋਟਰ ਤੇ ਮਰਦ ਵੋਟਰ ਲਗਭਗ ਬਰਾਬਰ ਨੇ, 1.4 ਕਰੋੜ 1.4 ਕਰੋੜ ਦੇ ਨੇੜੇ ਤੇੜੇ ਹੀ ਹੈ। ਸੋ ਇਹ 'ਚ ਜਿਹੜੇ ਉਮੀਦਵਾਰ ਸੀਗੇ ਇਸ ਵਾਰ ਉਤਾਰੇ ਗਏ 343 ਸੀਟਾਂ ਤੇ ਵੱਖੋ-ਵੱਖ ਪਾਰਟੀਆਂ ਨੇ, ਉਹਨਾਂ 'ਚ 65 ਦੇ ਕਰੀਬ ਜਿਹੜੇ ਉਮੀਦਵਾਰ ਸੀਗੇ ਉਹ ਪੰਜਾਬੀ ਮੂਲ ਨਾਲ ਸੰਬੰਧਿਤ ਰਹੇ। ਸਭ ਤੋਂ ਵੱਧ ਕੰਜ਼ਰਵੇਟਿਵ ਨੇ ਉਹਨਾਂ ਨੂੰ ਉਮੀਦਵਾਰ ਦਿੱਤਾ, ਪੰਜਾਬੀ ਨੂੰ ਟਿਕਟਾਂ ਦਿੱਤੀਆਂ, ਫਿਰ ਉਹ ਤੋਂ ਬਾਅਦ ਲਿਬਰਲ ਨੇ ਦਿੱਤੀਆਂ, ਉਹ ਤੋਂ ਬਾਅਦ ਐਨਡੀਪੀ ਨੇ ਦਿੱਤੀਆਂ ਤੇ ਬਾਕੀ ਨੇ ਵੀ ਦਿੱਤੀਆਂ। ਹਾਂ, ਇਸ 65 ਉਮੀਦਵਾਰਾਂ ਦੇ ਵਿੱਚੋਂ 16 ਸਾਡੇ ਪੰਜਾਬੀ ਮੂਲ ਦੇ ਮੌਜੂਦਾ ਸੰਸਦ ਮੈਂਬਰ ਵੀ ਮੈਦਾਨ 'ਚ ਸੀਗੇ, ਵੱਖ-ਵੱਖ ਪਾਰਟੀਆਂ ਤੋਂ ਜਿੱਤੇ ਹੋਏ, ਚਾਹੇ ਉਹ ਐਨਡੀਪੀ ਵਾਲੇ ਸੀ, ਚਾਹੇ ਉਹ ਲਿਬਰਲ ਵਾਲੇ ਸੀ, ਚਾਹੇ ਕੰਜ਼ਰਵੇਟਿਵ ਵਾਲੇ, ਉਹ ਵੀ ਮੈਦਾਨ ਸੀ। ਸੋ ਚਲੋ ਜੀ, ਕੁੱਲ ਮਿਲਾ ਕੇ ਕੈਨੇਡਾ 'ਚ ਸਪਸ਼ਟ ਬਹੁਮਤ ਨਹੀਂ ਆ, ਪਰ ਫਿਰ ਵੀ ਬਹੁਮਤ ਦੇ ਬਿਲਕੁਲ ਨੇੜੇ ਲਿਬਰਲ ਪਾਰਟੀ ਅੱਪੜੀ ਆ। ਸੋ ਇਹ ਮਾਰਕ ਕਾਰਨੀ ਦੀ ਜਿੱਤ ਮੰਨੀ ਜਾ ਰਹੀ ਆ। ਸੋ ਮੁਬਾਰਕ ਜੀ, ਤੇ ਉਮੀਦ ਕਰਦੇ ਹਾਂ ਕੈਨੇਡਾ ਵੀ ਪੈਰਾਂ ਸਿਰ ਹੋਵੇ ਤੇ ਭਾਰਤ ਨਾਲ ਉਹਦੇ ਰਿਸ਼ਤੇ ਵੀ ਸੁਖਾਵੇਂ ਹੋਣ। ਚਲੋ ਆਪਾਂ ਆਪਣੇ ਪੰਜਾਬ ਵੱਲ ਨੂੰ ਮੁੜਦੇ ਹਾਂ। ਇੱਕ ਬਹੁਤ ਗੰਭੀਰ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ।
ਅੰਮ੍ਰਿਤਸਰ ਖੇਤਰ ਦੇ ਇਲਾਕੇ ਦੇ ਵਿੱਚ ਇੱਕ ਸਕੂਲ ਦੀ ਵਿਦਿਆਰਥਣ ਆਪਣੇ ਝੋਲੇ ਦੇ ਵਿੱਚ ਆਪਣੇ ਪਿਓ ਵਾਲਾ ਰਿਵਾਲਵਰ ਪਾ ਲਿਆਈ। ਬਿਲਕੁਲ ਜੀ, ਅੰਮ੍ਰਿਤਸਰ ਦੇ ਭਿੱਖੀਵਿੰਡ ਦੇ ਇੱਕ ਸਕੂਲ ਦੇ ਅੰਦਰ 26 ਅਪ੍ਰੈਲ ਨੂੰ, ਲੰਘੇ 26 ਅਪ੍ਰੈਲ ਨੂੰ 7ਵੀਂ ਜਮਾਤ ਦੀ ਵਿਦਿਆਰਥਣ, ਲਗਭਗ 12-13 ਸਾਲ ਦੀ ਕੁੜੀ ਆਪਣੇ ਝੋਲੇ ਦੇ ਵਿੱਚ ਆਪਣੇ ਪਿਓ ਦੀ ਰਿਵਾਲਵਰ ਪਾ ਲਿਆਈ। ਹੁਣ ਇਸ ਖਬਰ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਦਾ। ਸੰਨ 2010 ਦੀ ਗੱਲ ਹੈ। ਮੈਂ ਉਹਨਾਂ ਦਿਨਾਂ 'ਚ ਖਬਰਾਂ ਦੇ ਆਧਾਰਿਤ, ਪੰਜਾਬ ਦੇ ਮੁੱਦਿਆਂ ਦੇ ਆਧਾਰਿਤ ਬਲੌਗ ਵੀ ਲਿਖਦਾ ਸੀ। ਅੱਜ ਵੀ ਉਹ ਸੋਸ਼ਲ ਮੀਡੀਆ ਤੇ ਬਲੌਗ ਪਏ ਨੇ। ਮੈਂ ਇੱਕ ਖਬਰ ਤੇ ਨਜ਼ਰ ਕੀਤੀ ਤੇ ਉਸ ਨਜ਼ਰ ਦੇ ਹਵਾਲੇ ਨਾਲ ਮੈਂ ਇੱਕ ਸਿਰਲੇਖ ਹੇਠ ਉਹਦੇ ਉੱਤੇ ਇੱਕ ਪੀਸ ਲਿਖਿਆ ਕਿ ਕਿਤਾਬਾਂ ਵਾਲੇ ਝੋਲੇ 'ਚ ਅਸੀਂ ਹੀ ਪਾਈ ਸੀ ਦਾਰੂ ਦੀ ਬੋਤਲ। ਜਗਰਾਉਂ ਦਾ ਪਿੰਡ ਹੈ ਸ਼ੇਰਪੁਰ ਕਲਾਂ। ਜਗਰਾਉਂ ਪਿੰਡ ਦੇ ਸ਼ੇਰਪੁਰ ਕਲਾਂ ਦੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸੰਨ 2010 ਦੇ ਵਿੱਚ 9ਵੀਂ ਜਮਾਤ ਦੀ ਇੱਕ ਵਿਦਿਆਰਥਣ ਅੰਗਰੇਜ਼ੀ ਦਾਰੂ ਦੀ ਬੋਤਲ ਨਾਲ ਲਿਆਈ। ਉਸ ਦਾਰੂ ਦੀ ਬੋਤਲ ਨੂੰ ਕੱਢ ਕੇ ਸਕੂਲ ਦੇ ਖਾਲੀ ਕਮਰੇ 'ਚ ਵੀ ਜਾਂਦੀ ਆ, ਬਾਅਦ 'ਚੋਂ ਦਾਰੂ ਦੀ ਬੋਤਲ ਫੜੀ ਜਾਂਦੀ ਆ, ਉਹ ਬੱਚੀ ਨਸ਼ੇ ਦੀ ਹਾਲਤ 'ਚ ਮਿਲਦੀ ਆ। ਬੇਸ਼ੱਕ ਕਿਹਾ ਜਾਂਦਾ ਕਿ ਇੱਕ ਹੋਰ ਮੁੰਡਾ ਨਾਲ ਸੀਗਾ ਜੀ, ਜਿਹੜੇ ਨਾਲ, ਪਰ ਕਹਿੰਦੇ ਜੀ ਮੁੰਡਾ ਨਹੀਂ ਮਿਲਿਆ ਉਸ ਸਮੇਂ ਨਸ਼ੇੜੀ ਜੀ, ਪਰ ਕੁੜੀ ਨੇ ਉਹਦੇ ਵਿੱਚੋਂ ਦਾਰੂ ਚੋਂ ਕੁਝ ਦਾਰੂ ਪੀਤੀ ਹੋਈ ਸੀ, ਅੱਧੀ ਤੋਂ ਵੱਧ ਬੋਤਲ ਉਹਦੇ ਝੋਲੇ ਚੋਂ ਬਰਾਮਦ ਹੋਈ। ਹੁਣ ਸਕੂਲ ਨੇ ਕਾਰਵਾਈ ਕਰਤੀ ਜੀ, ਪੰਚਾਇਤ ਹੋ ਗਈ ਜੀ, ਬੱਚੇ ਕੱਢ ਦਿਓ ਜੀ ਸਕੂਲ ਚੋਂ, ਹੋ ਗਿਆ। ਪਰ ਮੇਰਾ ਸਵਾਲ ਸੀ ਕਿ ਇਸ ਕਿਤਾਬਾਂ ਵਾਲੇ ਝੋਲੇ 'ਚ ਦਾਰੂ ਦੀ ਬੋਤਲ ਪਾਈ ਅਸੀਂ ਆ, ਸਮਾਜ ਨੇ ਪਾਈ ਆ, ਮਤਲਬ ਆਪਾਂ ਪਾਈ ਆ, ਆਪਾਂ ਲੋਕ ਉਹਦੇ ਲਈ ਜ਼ਿੰਮੇਵਾਰ ਆ। ਅਸੀਂ ਬੱਚਿਆਂ ਦੇ ਸਾਹਮਣੇ ਜਿਵੇਂ ਦਾਰੂ ਪਰੋਸਦੇ ਆ, ਜਿਵੇਂ ਜਨਤਕ ਹੋ ਗਈ ਆ, ਹੁਣ ਵਿਆਹ ਸ਼ਾਦੀਆਂ ਦਾ ਹਿੱਸਾ ਹੋ ਗਈ ਆ, ਘਰ ਦੀਆਂ ਮਹਿਫਲਾਂ ਦਾ ਹਿੱਸਾ ਹੋ ਗਈ ਆ, ਤੇ ਬੱਚਿਆਂ ਤੋਂ ਹੀ ਅਸੀਂ ਕਈ ਵਾਰ ਮੰਗਾਉਂਦੇ ਆ, ਫੜਾਉਂਦੇ ਆ, ਚੀਜ਼ਾਂ ਮੰਗਾਉਂਦੇ ਆ, ਨਸ਼ੇ ਕਰਨ ਵਾਲੇ ਜਾਂ ਜਰਦਾ, ਬੀੜੀ, ਗੁਟਕਾ, ਸ਼ਰਾਬ ਜੋ ਵੀ ਹੈ ਸਾਡੇ ਘਰਾਂ ਦੇ ਵਿੱਚ। ਤੇ ਹੁਣ ਤਾਂ ਅਸੀਂ ਚਿੱਟੇ ਤੱਕ ਆ ਗਏ ਆ ਨਾ, ਤਾਂ ਅਸੀਂ ਸਿੰਥੈਟਿਕ ਗੋਲੀਆਂ ਦੇ ਨਸ਼ੇ ਤੱਕ ਆ ਗਏ। ਸੋ ਇਹ ਕੌਣ ਲਾਉਂਦਾ, ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਮੈਂ ਉਸ ਸਮੇਂ ਖਬਰ ਲਿਖੀ ਇਸ ਹਵਾਲੇ ਨਾਲ ਕਿ ਜੋ ਬੱਚੇ ਦੇਖਦੇ ਨੇ ਸਮਾਜ 'ਚ ਆਪਣੇ ਪਰਿਵਾਰ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਭੈਣ ਭਰਾਵਾਂ ਨੂੰ, ਆਪਣੇ ਵੱਡਿਆਂ ਨੂੰ, ਉਹੀ ਜੋ ਬਣਦੇ ਨੇ।
ਸੋ 2010 'ਚ ਜੇ ਮੈਂ ਉਸ ਫਿਕਰ ਨਾਲ ਗੱਲ ਲਿਖ ਰਿਹਾ ਸੀ, ਅੱਜ ਅਸੀਂ 2025 ਜਦੋਂ ਗੱਲ ਕਰ ਰਹੇ ਹਾਂ, 15 ਸਾਲ ਬਾਅਦ, ਤਾਂ ਨਸ਼ੇ ਦੀ ਕਿਸ ਹੱਦ ਤੱਕ ਆ ਗਈ ਹੈ, ਧਰਾਤਲ ਤੱਕ ਜਵਾਕ ਜਿਵੇਂ ਅਸੀਂ ਆਪਣੇ ਗਵਾ ਰਹੇ ਹਾਂ, ਸਾਡੇ ਮੂਹਰੇ ਆ। ਹੁਣ ਅੱਜ 2025 ਦੀ ਇਹ ਖਬਰ, ਮੈਨੂੰ ਫਿਕਰ ਇਸ ਗੱਲ ਦਾ ਕਿ ਅੱਜ ਤੋਂ 15 ਸਾਲ ਬਾਅਦ ਕਿਤੇ ਇਹ ਦ੍ਰਿਸ਼ ਆਮ ਵਾਂਗ ਨਾ ਹੋ ਜਾਵੇ, ਜਿਵੇਂ ਨਸ਼ਿਆਂ ਦੀ ਹਾਲਤ ਵਿੱਚ ਆਮ ਵਾਂਗ ਹੋ ਗਈ ਆ। ਕਿਤੇ ਅਸੀਂ ਉਧਰ ਨੂੰ ਤਾਂ ਨਹੀਂ ਵਧ ਰਹੇ ਕਿ ਅੱਜ ਫੇਰ ਲਿਖਣਾ ਪਏਗਾ ਆਪਾਂ ਨੂੰ ਕਿ ਕਿਤਾਬਾਂ ਵਾਲੇ ਝੋਲੇ 'ਚ ਇਹ ਹਥਿਆਰ ਆਪਾਂ ਹੀ ਪਾਇਆ। ਹਲੋ ਜੀ, ਅੰਮ੍ਰਿਤਸਰ ਦਾ ਮਾਮਲਾ। ਸਕੂਲ ਦੇ ਬੱਚਿਆਂ ਦੇ ਜਿਹੜੇ ਗਰੁੱਪ ਬਣੇ ਹੁੰਦੇ ਨੇ ਮਾਂ-ਪਿਓ ਦੇ, ਸਕੂਲਾਂ ਦੇ ਵਿੱਚ ਮਾਂ-ਪਿਓ ਦਾ ਇੱਕ WhatsApp group ਬਣਾਇਆ ਹੁੰਦਾ, ਉਹਦੇ ਵਿੱਚ ਇਹ ਚੈਟ ਦੇ ਆਧਾਰ ਤੇ ਗੱਲ ਜਨਤਕ ਹੁੰਦੀ ਆ, ਕਿਉਂਕਿ ਬੱਚਿਆਂ ਨੇ ਅੱਗੇ ਜਾ ਕੇ ਆਪਣੇ ਘਰੇ ਦੱਸੀ ਹੋਊ, ਘਰਿਆਂ ਚੋਂ ਕਿਸੇ ਮਾਪੇ ਨੇ ਸਵਾਲ ਕੀਤਾ ਹੋਊ, ਉਹ WhatsApp group 'ਚ ਘੁੰਮਣ ਲੱਗ ਗਈ, ਇੱਕ DSP ਦੀ ਨਿਗਾਹ ਪੈ ਗਈ, DSP ਨੇ ਇਹਦਾ ਨੋਟਿਸ ਲੈ ਲਿਆ, DSP ਨੇ ਸਕੂਲ ਤੱਕ ਅਪਰੋਚ ਕੀਤੀ, ਪ੍ਰਿੰਸੀਪਲ ਨੇ ਗੱਲ ਮੰਨ ਲਈ ਕਿ ਹਾਂ ਇੱਦਾਂ ਹੋਇਆ ਜੀ, ਫਿਰ ਲਿਖਤੀ ਸ਼ਿਕਾਇਤ ਦਿੱਤੀ ਗਈ, ਸ਼ਿਕਾਇਤ ਦੇ ਆਧਾਰ ਤੇ ਉਸ ਬੱਚੀ ਦੇ ਪਿਤਾ ਤੇ ਕਾਨੂੰਨੀ ਕਾਰਵਾਈ ਹੋਈ। ਹੁਣ ਇਸ ਘਟਨਾ ਦੇ ਦੋ ਪਹਿਲੂ ਨੇ। ਪਹਿਲਾਂ ਤਾਂ ਇਹ ਖਬਰ ਹੈ, ਪਹਿਲਾਂ ਖਬਰ ਸਮਝੀਏ ਕਿ ਭਿੱਖੀਵਿੰਡ ਦੇ ਇੱਕ ਸਕੂਲ ਦੇ ਵਿੱਚ 26 ਅਪ੍ਰੈਲ ਨੂੰ 7ਵੀਂ ਜਮਾਤ ਦੀ ਬੱਚੀ ਆਪਣੇ ਪਿਤਾ ਦੀ ਲਾਇਸੈਂਸੀ ਰਿਵਾਲਵਰ ਹੈ, ਲਾਇਸੈਂਸ ਹੈ ਬਕਾਇਦਾ, pistol ਨਾਲ ਲਿਆਈ। ਘਟਨਾ ਤੋਂ ਬਾਅਦ ਸਕੂਲ ਪ੍ਰਬੰਧਨ ਨੇ ਪੁਲਿਸ ਨੂੰ ਕੋਈ ਇਤਲਾਹ ਨਹੀਂ ਕਰਾਈ, ਉਹਨਾਂ ਨੇ ਮਾਮਲਾ ਦੱਬਣ ਦੀ ਕੋਸ਼ਿਸ਼ ਕੀਤੀ ਹੋਣੀ ਕਿ ਰਹਿਣ ਦਿਓ, ਪਰ ਮਾਂ ਪਿਓ ਦਾ ਜਿਹੜਾ WhatsApp group ਬਣਿਆ ਸੀ ਉਹਦੇ ਵਿੱਚ ਇਹ ਚਰਚਾ ਨਿਕਲ ਗਈ, ਕਿਉਂਕਿ ਬੱਚਿਆਂ ਨੂੰ ਪਤਾ ਸੀ, ਬੱਚਿਆਂ ਨੇ ਘਰੇ ਜਾ ਕੇ ਇਤਲਾਹ ਕੀਤੀ ਹੋਣੀ, ਉਹ 'ਚੋਂ ਗੱਲ ਨਿਕਲੀ। ਮਾਮਲਾ ਚਰਚਾ 'ਚ ਆਉਣ ਤੋਂ ਬਾਅਦ ਇਹਦੀ ਜਾਣਕਾਰੀ DSP ਸਾਹਿਬ ਨੂੰ ਮਿਲ ਗਈ, ਉਹਨਾਂ ਨੇ ਸਕੂਲ ਪ੍ਰਬੰਧਨ ਨਾਲ ਤਾਲਮੇਲ ਕੀਤਾ। 26 ਅਪ੍ਰੈਲ ਦੀ ਰਾਤ ਨੂੰ ਕਰੀਬ 9 ਵਜੇ ਥਾਣਾ ਭਿੱਖੀਵਿੰਡ 'ਚ ਲਿਖਤ ਸ਼ਿਕਾਇਤ ਦਿੱਤੀ ਗਈ ਤੇ ਸ਼ਿਕਾਇਤ ਦੇ ਆਧਾਰ ਤੇ ਥਾਣਾ ਭਿੱਖੀਵਿੰਡ ਪੁਲਿਸ ਨੇ ਕਾਰਵਾਈ ਵਿੱਢੀ ਤੇ ਆਖਰ ਪ੍ਰਿੰਸੀਪਲ ਦੇ ਬਿਆਨਾਂ ਦੇ ਆਧਾਰ ਤੇ ਉਸ ਵਿਦਿਆਰਥਣ ਦੇ ਪਿਤਾ ਦੇ ਉੱਤੇ ਆਰਮਜ਼ ਐਕਟ ਦੇ ਤਹਿਤ ਧਾਰਾ 25, 30 ਤੇ ਭਾਰਤੀ ਅਦਾਲਤ ਜਿਹੜੀ ਸਾਡੀ ਸੰਵਿਧਾਨ ਦੀ ਧਾਰਾ 288 ਦੇ ਤਹਿਤ ਕੇਸ ਦਰਜ ਹੋ ਗਿਆ। ਹੁਣ ਇਹ ਤਾਂ ਇੱਕ ਖਬਰ ਹੈ। ਹੁਣ ਇਸ ਖਬਰ ਦੇ ਉੱਤੇ ਜਿਹੜੀ ਗੌਰ ਧਿਆਨ ਦੇਣ ਵਾਲੀ ਗੱਲ ਹੈ ਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ 4 ਲੱਖ ਤੋਂ ਵੱਧ ਲਾਇਸੈਂਸੀ ਹਥਿਆਰ ਨੇ। ਉਹ ਤੋਂ ਬਿਨਾਂ ਸਾਡੇ ਕਲਚਰ, ਫਿਲਮਾਂ, ਗਾਣੇ ਹੈ, video, audio, social media, television, ਜਿਹੜਾ ਮਰਜ਼ੀ ਕੁਛ ਹੈ, ਹਥਿਆਰਾਂ ਤੋਂ ਬਿਨਾਂ ਪੂਰਾ ਨਹੀਂ ਗਾ। ਫਿਰ ਬਾਜ਼ਾਰ 'ਚ ਵਿਕਦੀਆਂ ਗੇਮਾਂ, ਖਿਡੌਣੇ, ਉਹ ਹਥਿਆਰਾਂ ਨਾਲ ਸੰਬੰਧਿਤ ਨੇ। ਫਿਰ ਖਬਰਾਂ 'ਚ ਹਥਿਆਰਾਂ ਦਾ ਪ੍ਰਦਰਸ਼ਨ ਭੰਡਾਰ ਹੈ। ਸੋ ਇਹ ਸਾਰਾ ਕੁਝ ਬੱਚਿਆਂ ਦੇ ਮਾਨਸਿਕਤਾ ਦੇ ਉੱਤੇ ਕਿਵੇਂ ਪ੍ਰਭਾਵ ਪਾਉਂਦਾ ਕਿ ਜਦੋਂ ਉਹ ਘਰਾਂ 'ਚ ਦੇਖਦੇ ਨੇ ਪਿਓ ਰਿਵਾਲਵਰ ਲਿਆ ਕੇ ਰੱਖਦਾ ਹੋਊ, ਕੱਢਦਾ ਹੋਊ, ਸਾਫ਼ ਕਰਦਾ ਹੋਊ, ਉਹਦੇ ਸਾਹਮਣੇ ਕਦੇ ਹੋ ਸਕਦਾ ਦੀਵਾਲੀ ਦਵੂਲੀ ਤੇ ਫਾਇਰ ਵੀ ਕੀਤਾ ਹੋਵੇ। ਮੈਨੂੰ ਨਹੀਂ ਪਤਾ ਕਿੱਥੋਂ ਬੱਚਿਆਂ 'ਚ ਕੀ ਗੱਲ ਚੱਲੀ, ਇਹ ਅਜੇ ਸਾਰੀ ਗੱਲ ਜਨਤਕ ਨਹੀਂ ਆ, ਪਰ ਇਹ ਆਪਾਂ ਉਹ ਸਥਿਤੀ ਨੂੰ ਬੱਚੇ ਦੀ ਨੂੰ ਸਮਝ ਸਕਦੇ ਹਾਂ ਕਿ ਉਸ ਨੂੰ ਕਿਹੜੀ ਚੀਜ਼ ਨੇ ਪ੍ਰਭਾਵਿਤ ਕੀਤਾ ਹੋਣਾ, ਜਿਹਨੂੰ ਉਹ ਫਿਰ ਦਿਖਾਵੇ ਲਈ, ਪ੍ਰਗਟਾਵੇ ਲਈ, ਕਿਸੇ ਨੂੰ ਹੋ ਸਕਦਾ ਡਰਾਉਣ ਧਮਕਾਉਣ ਲਈ, ਜੋ ਵੀ ਹੋਵੇ, ਉਹ ਬੱਚਾ ਰਿਵਾਲਵਰ ਸਕੂਲ ਤੱਕ ਲਿਆਇਆ। ਫਿਰ ਅਸੀਂ ਪਾਈ ਆ ਨਾ ਕਿਤਾਬਾਂ ਦੇ ਝੋਲੇ 'ਚ।
ਇੱਕ ਪਹਿਲੂ ਤਾਂ ਇਹਦਾ ਇਹ ਹੈ। ਦੂਸਰਾ, ਜਿਹੜਾ ਆਪਾਂ 2010 ਦੀ ਜਗਰਾਉਂ ਵਾਲੀ ਘਟਨਾ ਦਾ ਹਵਾਲਾ ਦੇ ਰਹੇ ਹਾਂ ਕਿ ਅੱਜ ਹੁਣ ਇਹ ਨਸ਼ੇ ਅੱਜ ਇਹ ਆਮ ਵਰਤਾਰਾ ਔਰ ਮਾਰ ਕਰ ਰਿਹਾ ਸਾਡੀ ਨੌਜਵਾਨ ਪੀੜ੍ਹੀ ਤੇ। ਜੇ ਅਸੀਂ ਉਸ 10 ਸਾਲ ਪਹਿਲਾਂ ਵਾਲੀ ਘਟਨਾ ਨੂੰ ਸਮਝ ਕੇ ਪੰਜਾਬ ਸੁਚੇਤ ਹੋਇਆ ਹੁੰਦਾ, ਕਿੰਨੇ ਹੀ ਅਜਿਹੇ ਮੌਕੇ ਆਏ ਹੋਣੇ, ਕਿੰਨੀਆਂ ਹੀ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਹੋਣੀਆਂ। ਸੋ ਚਿੱਟੇ ਦੀ ਆਮਦ ਸਮੇਂ ਜੇ ਅਸੀਂ ਮੈਡੀਕਲ ਤੌਰ ਤੇ ਜੇ ਆਪਣੀ ਜ਼ਿੰਮੇਵਾਰੀ ਸਮਝਣ ਲੱਗ ਜਾਣ ਕੈਮਿਸਟ, ਦੁਕਾਨਾਂ ਵਾਲੇ ਆਪਣੀ ਜ਼ਿੰਮੇਵਾਰੀ ਸਮਝਣ ਲੱਗ ਜਾਣ, ਮੈਡੀਕਲ ਅਫਸਰ ਆਪਣੀ ਜ਼ਿੰਮੇਵਾਰੀ ਸਮਝਣ ਲੱਗ ਜਾਣ, ਪੁਲਿਸ ਆਪਣੀ ਜ਼ਿੰਮੇਵਾਰੀ, ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ, ਮਾਪੇ ਆਪਣੀ ਜ਼ਿੰਮੇਵਾਰੀ, ਤਾਂ ਕਾਫੀ ਕੁਝ ਰੁਕ ਸਕਦਾ ਸੀ। ਪਰ ਅਸੀਂ ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਰਹੇ ਤੇ ਨਤੀਜਾ ਹੁਣ ਨਸ਼ਾ ਹੀ ਨਹੀਂ, ਹੁਣ ਸਾਡੇ ਕਿਤਾਬਾਂ ਵਾਲੇ ਝੋਲਿਆਂ ਦੇ ਵਿੱਚ ਹਥਿਆਰ ਵੀ ਆ ਗਏ ਨੇ। ਤੇ ਇਹਦਾ ਅਸਰ ਸਾਨੂੰ ਆਉਂਦੇ ਵਰ੍ਹਿਆਂ 'ਚ ਮੈਨੂੰ ਇਹ ਦ੍ਰਿਸ਼ 'ਚ ਦਿਖਣ ਲੱਗਿਆ। ਹੁਣ ਇਹਦਾ ਦੂਸਰਾ ਪਹਿਲੂ, ਬੱਚੇ ਸੋਸ਼ਲ ਮੀਡੀਆ ਦੀ ਜਿਵੇਂ ਵਰਤੋਂ ਕਰਦੇ ਨੇ ਤੇ ਉਹਨਾਂ ਨੂੰ ਸੋਸ਼ਲ ਮੀਡੀਆ ਦੀ ਚੈਟ ਲਾਉਣ 'ਚ ਮਾਪੇ ਵੱਡਾ ਰੋਲ ਨਿਭਾਉਂਦੇ ਨੇ। ਅਸੀਂ ਉਹਦਾ ਮਤਲਬ ਕਿ ਆਪ ਕਹਿੰਦੇ ਸਾਡੀ ਜਾਨ ਸਾਡਾ ਫੋਨ ਲੈ ਲਾ, ਤੂੰ ਇਹਨੇ ਟੈਲੀਵਿਜ਼ਨ ਦੇਖ, ਮੈਨੂੰ ਤੰਗ ਨਾ ਕਰ, ਜਾ ਕੇ ਅੰਦਰ ਗੇਮ ਖੇਡ ਲਾ। ਇਹ ਚੀਜ਼ਾਂ ਅੱਜ ਰਿਪੋਰਟ ਪਈ ਹੈ ਮੇਰੇ ਮੂਹਰੇ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਮਾਤਾ ਪਿਤਾ ਬੱਚਿਆਂ ਨੂੰ ਮੋਬਾਈਲ ਦੀ ਲਤ ਆਪ ਲਾਉਂਦੇ ਨੇ। ਜੇ ਜਵਾਕ ਤੁਹਾਡਾ ਮੋਬਾਈਲ ਦਾ, ਸੋਸ਼ਲ ਮੀਡੀਆ ਦਾ ਐਡਿਕਟ ਹੋ ਰਿਹਾ ਤਾਂ ਇਹਦੇ ਲਈ ਕਹਿੰਦੇ ਮਾਂ ਪਿਓ ਜ਼ਿੰਮੇਵਾਰ ਨੇ, ਉਹ ਆਪ ਲਾਉਂਦੇ ਨੇ। OTT content ਦੇ ਉੱਤੇ ਸਖਤ ਹੋਈ ਹੈ supreme court. Netflix, Amazon, Google, Apple, Meta, ਇਹਨਾਂ ਸਾਰਿਆਂ ਨੂੰ ਨੋਟਿਸ ਭੇਜਿਆ ਗਿਆ ਕਿ ਇਹੋ ਜਿਹਾ ਕੰਟੈਂਟ ਉਹਦੇ ਪਰ ਆਪੱਤੀਜਨਕ, ਬਲੂ ਫਿਲਮਾਂ, ਸਵਾਹ ਖੇ ਗੰਦਾ ਮੰਦਾ, ਤੁਸੀਂ ਲੱਭੋ ਕੁਝ ਹੋਰ, ਦਿਖਦਾ ਕੁਝ ਹੋਰ ਹੈ, ਕਿੰਨਾ ਕੁ ਬੱਚੇ ਉਸ ਨੂੰ ਇਗਨੋਰ ਕਰ ਲੈਣਗੇ। ਜੇ ਬੱਚਾ ਇੱਕ ਵਾਰ ਖੋਲ ਬੈਠਿਆ ਤਾਂ ਉਹਦੇ ਮਨ ਤੇ ਜਿਹੋ ਜਿਹਾ ਪ੍ਰਭਾਵ ਪਿਆ, ਉਹ ਦੁਬਾਰਾ ਵਾਰ-ਵਾਰ ਉਹਨਾਂ ਚੀਜ਼ਾਂ ਨੂੰ ਮਾਪਿਓ ਤੋਂ ਚੋਰੀ ਖੋਲੂਗਾ, ਲੁੱਕ ਕੇ ਖੋਲੂਗਾ, ਤੇ ਫਿਰ ਉਹ ਸਥਿਤੀ ਲਈ ਜ਼ਿੰਮੇਵਾਰ ਕੌਣ ਹੈ? ਬੱਚਿਆਂ ਲਈ ਸਮਾਂ ਕੌਣ ਨਹੀਂ ਦਿੰਦਾ? ਬੱਚਿਆਂ ਲਈ ਮੋਬਾਈਲ ਉਪਲਬਧ ਕੌਣ ਕਰਾਉਂਦਾ? ਨੈੱਟ ਉਪਲਬਧ ਅਸੀਂ ਕਿਵੇਂ ਕਰਾ ਰਹੇ ਹਾਂ? ਸਕੂਲਾਂ ਦੇ ਪੜ੍ਹਾਈ ਦੇ ਕੰਮ ਦੀ ਆੜ 'ਚ ਕਿਸ ਹੱਦ ਤੱਕ ਅਸੀਂ ਉਹਨਾਂ ਨੂੰ ਇੰਡੀਪੈਂਡੈਂਟ ਛੱਡ ਦਿੱਤਾ, ਉਹਦੇ ਵਿੱਚੋਂ ਤਾਂ ਨਹੀਂ। OTT ਅਤੇ ਸੋਸ਼ਲ ਮੀਡੀਆ ਉੱਤੇ ਅਸ਼ਲੀਲ ਸਮੱਗਰੀ ਦੀ ਜੋ ਸਟ੍ਰੀਮਿੰਗ ਹੈਗੀ ਹੈ, ਉਸ ਨੂੰ ਪੂਰੀ ਤਰ੍ਹਾਂ ਰੋਕ ਲਾਉਣ ਦੀ ਮੰਗ ਨੂੰ ਲੈ ਕੇ ਇੱਕ ਪਟੀਸ਼ਨ ਦਾਖਲ ਹੁੰਦੀ ਹੈ। ਮਾਨਯੋਗ ਸੁਪਰੀਮ ਕੋਰਟ ਨੇ ਇਸ ਨੂੰ ਗੰਭੀਰ ਵਿਸ਼ਾ ਦੱਸਿਆ। ਕੋਰਟ ਨੇ ਕਿਹਾ ਕਿ ਇਹਨਾਂ ਦਿਨੀ ਜਵਾਕਾਂ ਨੂੰ ਮੋਬਾਈਲ ਦੀ ਲਤ ਮਾਪੇ ਲਾ ਰਹੇ ਨੇ, ਮਾਪੇ ਉਹਨਾਂ ਨੂੰ ਉਪਲਬਧ ਕਰਾਉਂਦੇ ਨੇ ਤੇ ਖੁਦ ਉਹਦੇ ਲਈ ਜ਼ਿੰਮੇਵਾਰ ਨੇ। ਪਰ ਨਾਲ ਹੀ ਉਹਨਾਂ ਨੇ ਕਿਹਾ ਕਿ ਸਾਡੇ ਹੱਥ ਬੱਝੇ ਨੇ, ਅਸੀਂ ਇੱਕ ਸੀਮਤ ਹੱਦ ਤੱਕ ਇਹ ਨਿਰਦੇਸ਼ ਦੇ ਸਕਦੇ ਹਾਂ, ਪਰ ਸੱਚਾਈ ਇਹ ਆ ਕਿ ਅੱਜ ਇਹਨਾਂ ਸਾਰੇ ਸੋਸ਼ਲ ਮੀਡੀਆ ਦੇ ਪਲੇਟਫਾਰਮਾਂ ਦੇ ਉੱਤੇ 30% ਤੱਕ ਪਲੇਟਫਾਰਮਾਂ ਦੇ ਉੱਤੇ ਕੰਟੈਂਟ ਅਸ਼ਲੀਲ ਪਿਆ, ਮੰਦਾ ਪਿਆ, ਗੰਦਾ ਪਿਆ, ਸੁਆਹ ਕੇ ਪਿਆ, ਪਰ ਯੂਜ਼ਰ, ਕੁੱਲ ਯੂਜ਼ਰ ਲਗਾਤਾਰ ਵਧ ਰਹੇ ਨੇ। 2009 ਦੇ ਵਿੱਚ ਇਹਨਾਂ ਸੋਸ਼ਲ ਮੀਡੀਆ ਦੀਆਂ ਜਿਹੜੇ OTT subscriber ਨੇ, ਉਹਨਾਂ 'ਚ ਕਿੰਨਾ ਵਾਧਾ ਹੋਇਆ, ਤੁਸੀਂ ਇਹਦਾ ਅੰਦਾਜ਼ਾ ਲਓ। 2019 'ਚ 17 ਕਰੋੜ ਸੀਗੇ ਇਹਨਾਂ ਦੇ ਸਬਸਕ੍ਰਾਈਬ ਤੇ 1 ਤੋਂ 1.5 ਘੰਟੇ ਦੀ ਐਵਰੇਜ ਉਹਦੇ ਉੱਤੇ ਹਰੇਕ ਬੰਦਾ ਟਾਈਮ ਬਿਤਾ ਰਿਹਾ ਸੀ, ਸਮਾਂ ਬਿਤਾ ਰਿਹਾ ਸੀ। 2020 ਚ ਵੱਧ ਕੇ 25 ਕਰੋੜ ਹੋ ਗਏ ਸਬਸਕ੍ਰਾਈਬਰ ਤੇ ਸਮਾਂ ਵੱਧ ਕੇ 2 ਘੰਟੇ ਹੋ ਗਿਆ। 2021 ਦੇ ਵਿੱਚ 35 ਕਰੋੜ ਹੋ ਗਏ ਸਬਸਕ੍ਰਾਈਬਰ ਤੇ ਸਮਾਂ ਵੱਧ ਕੇ 2.5 ਘੰਟੇ ਹੋ ਗਿਆ। ਔਸਤਨ ਹਰ ਵਿਅਕਤੀ 2.5 ਘੰਟੇ ਇਹਨਾਂ ਚੋਂ, 35 ਕਰੋੜ ਚੋਂ। ਹੁਣ ਸਮਾਂ ਦੇਖ ਲਓ ਕਿੰਨਾ ਅਸੀਂ ਬਰਬਾਦ ਕਰਦੇ ਹਾਂ ਇੱਕ ਦਿਨ ਦਾ। 2022 ਦੇ ਵਿੱਚ 45 ਕਰੋੜ ਸਬਸਕ੍ਰਾਈਬਰ ਹੋ ਗਏ, 2 ਤੋਂ 3 ਘੰਟੇ ਦਾ ਸਮਾਂ ਬਿਤਾਇਆ ਜਾ ਰਿਹਾ ਹਰ ਸਬਸਕ੍ਰਾਈਬਰ ਵੱਲੋਂ ਐਵਰੇਜ ਹਰ ਰੋਜ਼ ਰੋਜ਼ ਦਾ। ਤੇ 2024 50 ਕਰੋੜ ਇਹਨਾਂ ਦੇ ਹੁਣ ਸਬਸਕ੍ਰਾਈਬਰ ਨੇ ਤੇ 3 ਘੰਟੇ ਤੱਕ ਦਾ ਸਮਾਂ ਔਸਤਨ ਹਰ ਰੋਜ਼ ਇੱਕ ਸਬਸਕ੍ਰਾਈਬਰ ਬਿਤਾ ਰਿਹਾ। ਤਾਂ ਕਿੰਨਾ ਸਮਾਂ ਅਸੀਂ ਇਹਦੇ ਤੇ ਗਵਾ ਰਹੇ ਹਾਂ, ਇਹਦਾ ਅੰਦਾਜ਼ਾ ਲਾ ਲਓ, ਆ ਸਾਡੇ ਮੂਹਰੇ ਪਈ ਆ। ਸੋ ਮਾਣਯੋਗ ਸੁਪਰੀਮ ਕੋਰਟ ਨੇ ਸਖਤ ਹਦਾਇਤ ਕੀਤੀ ਹੈ, ਜਸਟਿਸ ਗੋਗੋਈ ਹੋਰਾਂ ਦੀ ਮੈਂ ਪੜ੍ਹ ਰਿਹਾ ਸੀ, ਉਹ ਕਹਿੰਦੇ ਵੀ ਮਾਪਿਆਂ ਨੂੰ ਸੁਧਰਨਾ ਪੈਣਾ, ਮਾਪਿਆਂ ਨੂੰ ਬਦਲਣਾ ਪੈਣਾ। ਸੋ ਜਿਹੋ ਜਿਹਾ ਕੰਟੈਂਟ ਤੇ ਪਰੋਸਿਆ ਜਾ ਰਿਹਾ, ਉਹਦੇ ਵਿੱਚ ਹਥਿਆਰ ਵੀ ਨੇ, ਉਹਦੇ ਵਿੱਚ ਨਸ਼ਾ ਵੀ ਹੈ, ਉਹਦੇ ਵਿੱਚ ਅਸ਼ਲੀਲ ਵੀ ਹੈ, ਉਹਦੇ ਵਿੱਚ ਝੂਠ ਤੂਫਾਨ ਵੀ ਹੈ, ਉਹਦੇ ਵਿੱਚ ਨਫ਼ਰਤ ਵੀ ਹੈ। ਇਹ ਸਾਰੇ ਤੋਂ ਆਪਣੇ ਬੱਚਿਆਂ ਨੂੰ ਕਿਵੇਂ ਬਚਾਉਣਾ ਹੈ, ਉਹਦੇ ਲਈ ਪਹਿਲਾਂ ਮਾਪਿਆਂ ਨੂੰ ਜਾਗਣਾ ਪੈਣਾ ਤੇ ਸਾਡੇ ਸਿਸਟਮ ਨੂੰ ਕੋਈ ਨਕੇਲ ਪਾਉਣੀ ਪੈਣੀ ਹੈ। ਚਲੋ ਜੀ, 1 ਜੂਨ ਨੂੰ ਪੰਜਾਬ ਰੰਗਲਾ ਪੰਜਾਬ ਬਣ ਜਾਣਾ, 31 ਮਈ ਨੂੰ ਪੰਜਾਬ ਚੋਂ ਨਸ਼ਾ ਖਤਮ ਹੋ ਜਾਣਾ। ਇਹ ਪੰਜਾਬ ਸਰਕਾਰ ਦੇ ਦਾਅਵੇ ਨੇ। ਆਪਾਂ ਹੁਣੇ ਉਸ ਹਵਾਲੇ ਨਾਲ ਫਿਕਰਮੰਦੀ ਚੋਂ ਕੁਝ ਖਬਰਾਂ ਕਰਕੇ ਹਟੇ ਹੀ ਹਾਂ। ਸੋ ਇਹ ਪੰਜਾਬ ਸਰਕਾਰ ਵੱਲੋਂ ਆਪਾਂ ਕੱਲ੍ਹ ਜ਼ਿਕਰ ਕਰਦੇ ਗੱਲ ਕੀਤੀ ਸੀ ਕਿ ਪੰਜਾਬ ਦੇ ਡੀਜੀਪੀ ਸਾਹਿਬ ਨੇ ਇਹ ਡੇਟਾਂ ਤਰੀਕਾਂ ਤੈਅ ਕਰ ਦਿੱਤੀਆਂ। ਹੁਣ ਮੁੱਖ ਮੰਤਰੀ ਸਾਹਿਬ ਵੀ ਸਾਹਮਣੇ ਆ ਗਏ। ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਪੰਜਾਬ ਸਰਕਾਰ ਹੁਣ ਨਸ਼ਾ ਮੁਕਤੀ ਯਾਤਰਾ ਸ਼ੁਰੂ ਕਰਨ ਜਾ ਰਹੀ ਹੈ। 2 ਮਈ ਤੋਂ ਲੈ ਕੇ 4 ਮਈ ਤੱਕ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਬੈਠਕਾਂ ਹੋਣਗੀਆਂ, ਪਿੰਡਾਂ 'ਚ, ਸ਼ਹਿਰਾਂ ਦੇ ਹਰ ਵਾਰਡ 'ਚ ਇਸ ਨੂੰ ਕਵਰ ਕੀਤਾ ਜਾਊਗਾ। ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਚੱਲ ਰਹੀ ਮੁਹਿੰਮ ਦੇ ਤਹਿਤ ਯੁੱਧ ਨਸ਼ਿਆਂ ਵਿਰੁੱਧ ਕਹਿੰਦੇ ਜੀ ਸਰਕਾਰ ਨਸ਼ਾ ਮੁਕਤੀ ਯਾਤਰਾ ਸ਼ੁਰੂ ਕਰਨ ਜਾ ਰਹੀ ਹੈ। ਇਸ ਦੌਰਾਨ ਹਰ ਪਿੰਡ, ਹਰ ਸ਼ਹਿਰ, ਹਰ ਵਾਰਡ ਕਵਰ ਕੀਤਾ ਜਾਊਗਾ। 2 ਤੋਂ 4 ਮਈ ਤੱਕ ਸਾਰੇ ਜ਼ਿਲ੍ਹਿਆਂ 'ਚ ਬੈਠਕਾਂ ਹੋਣਗੀਆਂ। 7 ਮਈ ਤੋਂ ਹਰ ਪਿੰਡ ਦੇ ਵਾਰਡ 'ਚ ਇੱਕ ਇੱਕ ਸਮਾਗਮ ਹੋਊਗਾ ਤੇ ਮੁਹਿੰਮ ਦੇ ਵਿੱਚ ਸਰਪੰਚ, ਪੁਲਿਸ, ਪ੍ਰਸ਼ਾਸਨ ਮਿਲ ਕੇ ਕਰੂਗੀ ਤੇ ਵਿਲੇਜ ਡਿਫੈਂਸ ਕਮੇਟੀਆਂ ਵੀ ਇਹਦੇ ਵਿੱਚ ਅਹਿਮ ਯੋਗਦਾਨ ਪਾਉਣਗੀਆਂ। ਤੇ ਇੰਚਾਰਜ ਲਾਏ ਨੇ ਨਾ ਜੀ, ਉਹ ਇੰਚਾਰਜ ਤਾਂ ਦਿਖਣਗੇ, ਪੁਲਿਸ ਦਿਖੂਗੀ ਪਰ ਪਿੱਛੇ ਦਿੱਲੀ ਦੀ ਟੀਮ ਕੰਮ ਕਰੂਗੀ। ਆਪਾਂ ਕੱਲ੍ਹ ਜਿਹੜੀ ਗੱਲ ਦਾ ਖੁਲਾਸਾ ਕਰਕੇ ਹਟੇ ਹਾਂ ਕਿ ਭਾਈ ਪੰਜਾਬ ਦੇ ਵਿੱਚ ਹਰ ਪਿੰਡ 'ਚ 1-1 ਹਜ਼ਾਰ ਪੋਸਟਰ ਲੱਗਣਾ, 4-4 ਪੇਂਟਿੰਗਾਂ ਬਣਨੀਆਂ ਹਰ ਪਿੰਡ ਦੇ ਵਿੱਚ, ਤੇ ਦੋ ਦੋ ਵੱਡੇ ਫਲੈਕਸ ਲੱਗਣੇ ਆ। ਕਿੱਡੇ ਕਿੱਡੇ ਫਲੈਕਸ ਹੁੰਦੇ ਆ, ਹਿਸਾਬ ਲਾ ਲਓ, ਇੰਨੀ ਤਾਂ ਥੀਏਟਰਾਂ ਦੇ ਵਿੱਚ ਸਕਰੀਨ ਨਹੀਂ ਹੁੰਦੀ ਸਿਨੇਮਿਆਂ 'ਚ ਜਿਹੜੀਆਂ ਫਲੈਕਸਾਂ ਲੱਗਣੀਆਂ। ਸੋ ਇਹਦੇ ਉੱਤੇ 12 ਤੋਂ 15 ਕਰੋੜ ਖਰਚ ਹੋਣਾ, ਜਿਹਦਾ ਬੋਝ ਪਿੰਡਾਂ ਤੇ ਪੈਣਾ। ਚਲੋ ਜੀ, ਪੰਜਾਬ ਸਰਕਾਰ ਕਹਿੰਦੀ ਅਸੀਂ ਪ੍ਰੋਗਰਾਮ ਉਲੀਕ ਲਿਆ, ਸੀਐਮ ਹੈਲਪਲਾਈਨ ਵੀ ਸ਼ੁਰੂ ਕਰਤੀ ਆ, ਨਸ਼ਾ ਤਸਕਰੀ ਸੰਬੰਧੀ ਜਾਣਕਾਰੀ ਦੇਣ ਤੇ ਕਾਰਵਾਈ ਵੀ ਹੋਣ ਲੱਗ ਗਈ ਆ। ਹੈਂ, 59 ਦਿਨਾਂ ਦੇ ਦਿਨ ਪਹਿਲਾਂ ਹੀ ਸ਼ੁਰੂ ਕੀਤੀ ਗਈ ਮੁਹਿੰਮ 'ਚ ਕਹਿੰਦੇ ਜੀ ਪੰਜਾਬ ਦੇ ਵਿੱਚ ਜ਼ੋਰ ਸ਼ੋਰ ਨਾਲ ਕੰਮ ਫੜ ਗਈ ਆ, ਬੁਲਡੋਜ਼ਰ ਕਲਚਰ ਵੀ ਜਾਰੀ ਆ, ਫੜੋ ਫੜੀ ਵੀ ਜਾਰੀ ਆ, ਪਰਚੇ ਵੀ ਹੋ ਰਹੇ ਨੇ, ਸਜ਼ਾਵਾਂ ਵੀ ਮਿਲ ਰਹੀਆਂ। ਇਸ ਲਈ 31 ਮਈ ਨੂੰ ਪੰਜਾਬ ਨਸ਼ਾ ਮੁਕਤ ਬਣ ਜਾਣਾ ਤੇ ਪਰ 1 ਮਈ ਤੋਂ ਬਾਅਦ ਅਸੀਂ ਪੰਜਾਬ ਦੇ ਵਿੱਚ ਤੁਹਾਨੂੰ ਨਸ਼ਾ ਮੁਕਤੀ ਯਾਤਰਾ ਕਰਦੇ ਨਜ਼ਰ ਆਵਾਂਗੇ। ਸੋ ਇਸ ਤਰ੍ਹਾਂ ਜੀ ਇਹ ਸਮਾਗਮਾਂ ਦੇ ਰਾਹੀਂ ਜੇ ਨਸ਼ਾ ਮੁੱਕਦਾ ਤਾਂ ਜ਼ਰੂਰ ਕਰਿਓ, ਪੋਸਟਰ ਬੈਨਰ ਲਾਉਣ ਨਾਲ ਜੇ ਮੁੱਕਦਾ ਤਾਂ ਜ਼ਰੂਰ ਕਰਿਓ, ਪਰ ਜੇਕਰ ਇਸ ਮੁਹਿੰਮ ਨੂੰ ਤੁਸੀਂ ਹਕੀਕਤ 'ਚ ਲੈ ਕੇ ਜਾਣਾ ਤਾਂ ਧਰਾਤਲ ਤੇ ਉਤਰ ਕੇ ਕੰਮ ਕਰਨਾ ਪੈਣਾ। ਉਹਦੇ ਲਈ ਜਦੋਂ ਕੰਮ ਕਰੋਗੇ ਤਦ ਦੀ ਤਦ ਗੱਲ ਕਰਾਂਗੇ। ਹਾਂ, ਜਾਂਦੇ ਜਾਂਦੇ ਇੱਕ ਖਬਰ ਆ ਵੀ ਧਿਆਨ ਮੰਗਦੀ ਆ ਕਿ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਜੀ ਮੈਨੂੰ ਬਚਾਓ, ਮੇਰਾ ਮੋਬਾਈਲ ਤਾਂ ਲੈ ਲਿਆ ਪਰ ਹੁਣ ਮੋਬਾਈਲ ਦਾ ਪਾਸਵਰਡ ਮੰਗਦੇ ਨੇ। ਦੋ ਵਾਰ ਪੁੱਛਗਿੱਛ ਹੋ ਚੁੱਕੀ ਹੈ ਪ੍ਰਤਾਪ ਬਾਜਵਾ ਤੋਂ। ਪਹਿਲੀ ਵਾਰ ਤਾਂ ਜਦੋਂ ਧਰਨਾ ਧੁਰਨਾ ਵੀ ਲੱਗਿਆ ਸੀ 19 ਅਪ੍ਰੈਲ ਨੂੰ, ਫਿਰ ਦੂਜੀ ਵਾਰ 25 ਅਪ੍ਰੈਲ ਨੂੰ ਪੁੱਛਗਿੱਛ ਹੋਈ, ਕਿਉਂਕਿ ਅਦਾਲਤ ਦੇ ਵਿੱਚ ਸੁਣਵਾਈ ਸੀਗੀ 22 ਅਪ੍ਰੈਲ ਨੂੰ ਤੇ ਅਦਾਲਤ ਨੇ ਕਹਿਤਾ ਸੀ ਕਿ ਵੀ ਪੁੱਛਗਿੱਛ ਤਾਂ ਕਰ ਸਕਦੇ ਆ ਪ੍ਰਤਾਪ ਬਾਜਵੇ ਤੋਂ ਪੰਜਾਬ ਸਰਕਾਰ ਜਦੋਂ ਚਾਹਵੇ, ਪਰ ਗ੍ਰਿਫਤਾਰੀ ਤੋਂ ਪਹਿਲਾਂ ਉਹਨੂੰ ਦੱਸਣਾ ਹੋਊਗਾ। ਸੋ ਪ੍ਰਤਾਪ ਬਾਜਵਾ ਕਹਿੰਦੇ ਜਦੋਂ ਦੂਜੀ ਵਾਰ ਮੈਂ ਸੁਣਵਾਈ ਲਈ ਗਿਆ ਤਾਂ ਲੰਬੀ ਚੌੜੀ ਮੇਰੀ ਸੁਣਵਾਈ ਕੀਤੀ, ਮਾਮਲਾ ਉਹੀ 50 ਬੰਬ ਪੰਜਾਬ ਚ ਆਏ ਨੇ, 32 ਅਣ ਚੱਲੇ ਨੇ, 18 ਚੱਲ ਗਏ ਨੇ ਅਜੇ, ਉਸ ਮਾਮਲਿਆਂ ਦੇ ਵਿੱਚ ਉਹ ਕਹਿੰਦੇ ਮੇਰਾ ਮੋਬਾਈਲ ਲੈ ਲਿਆ, ਜ਼ਬਤ ਕਰ ਲਿਆ, ਕਹਿੰਦੇ ਮੈਂ ਜਮ੍ਹਾਂ ਵੀ ਕਰਾਤਾ। ਹੁਣ ਕਹਿੰਦੇ ਮੈਨੂੰ ਨੋਟਿਸ ਭੇਜ ਕੇ ਕਹਿੰਦੇ ਨੇ ਆਪਣੇ ਮੋਬਾਈਲ ਦਾ ਪਾਸਵਰਡ ਦੱਸੋ। ਕਹਿੰਦੇ ਜੀ ਇਹ ਮੇਰੀ ਨਿੱਜਤਾ ਤੇ ਹਮਲਾ, ਮੈਂ ਪੋਲੀਟੀਕਲ ਲੀਡਰ ਹਾਂ, ਉਹਦੇ ਵਿੱਚ ਮੇਰੀ ਨਿੱਜੀ ਉਹ ਹੈ, ਇਹ ਇਦਾਂ ਨਹੀਂ ਖੋਲ੍ਹ ਸਕਦੇ। ਇਸ ਮਸਲੇ ਨੂੰ ਲੈ ਕੇ ਵੀ ਉਹਨਾਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ। ਇਹ ਤੋਂ ਪਹਿਲਾਂ ਉਹ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਇਸ ਗੱਲੋਂ ਕਰ ਚੁੱਕੇ ਨੇ ਕਿ ਇਹ ਮਾਮਲਾ ਬਣਦਾ ਨਹੀਂਗਾ ਜੀ, ਇਹ ਪਰਚਾ FIR ਰੱਦ ਕੀਤੀ ਜਾਵੇ। ਉਸ ਮਸਲੇ ਤੇ ਪਹਿਲਾਂ ਤਾਂ ਗ੍ਰਿਫਤਾਰੀ ਤੇ ਰੋਕ ਲੱਗ ਗਈ ਸੀ, ਫਿਰ 22 ਅਪ੍ਰੈਲ ਨੂੰ ਸੁਣਵਾਈ ਤੋਂ ਬਾਅਦ ਕਿਹਾ ਗਿਆ ਕਿ ਜਾਂਚ ਲਈ ਇਹਨਾਂ ਨੂੰ ਉਪਲਬਧ ਰਹਿਣਾ ਪਊਗਾ, ਜੇ ਪੁਲਿਸ ਨੇ ਗ੍ਰਿਫਤਾਰ ਕਰਨਾ ਦੱਸ ਕੇ ਕਰਨਾ ਹੋਊਗਾ, ਤੇ ਅਗਲੀ ਸੁਣਵਾਈ 7 ਮਈ ਤੇ ਪੈ ਗਈ ਸੀ। ਹੁਣ ਅੱਜ ਇੱਕ ਪਟੀਸ਼ਨ ਪਾਈ ਹੈ ਫਿਰ ਪ੍ਰਤਾਪ ਬਾਜਵਾ ਨੇ ਕਿ ਮੇਰੇ ਮੋਬਾਈਲ ਨੂੰ ਜੀ ਇਹ ਖੋਲ੍ਹ ਕੇ ਪੜ੍ਹਨਾ ਚਾਹੁੰਦੇ ਨੇ, ਮੇਰੇ ਤੋਂ ਪਾਸਵਰਡ ਮੰਗਦੇ ਫਿਰਦੇ ਨੇ, ਮੈਂ ਨਹੀਂ ਦੇ ਸਕਦਾ, ਮੇਰੀ ਇਹ ਨਿੱਜਤਾ ਦਾ ਮਸਲਾ। ਸੋ ਇਸ ਪਹਿਲੂ ਦੇ ਉੱਤੇ ਵੀ ਹੁਣ ਅਗਲੀ ਸੁਣਵਾਈ 7 ਮਈ ਨੂੰ ਹੋਣੀ ਹੈ। ਪੰਜਾਬ ਸਰਕਾਰ ਨੂੰ ਇਸ ਪਟੀਸ਼ਨ ਦੇ ਆਧਾਰ ਤੇ ਨੋਟਿਸ ਜਾਰੀ ਹੋ ਗਿਆ।
ਬਕਾਇਦਾ ਤੌਰ ਤੇ ਪਟੀਸ਼ਨ ਦਾਇਰ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ, ਮੈਂ ਮੋਬਾਈਲ ਆਪਣਾ ਜਮ੍ਹਾਂ ਕਰਾ ਚੁੱਕਿਆ, ਹੁਣ ਇਹ ਮੋਬਾਈਲ ਦਾ ਪਾਸਵਰਡ ਮੰਗ ਰਹੇ ਨੇ। ਉਹਨਾਂ ਕਿਹਾ ਕਿ ਇਹ ਉਹਨਾਂ ਦੀ ਨਿੱਜਤਾ ਦਾ ਉਲੰਘਣ ਹੈ, ਅਜਿਹੇ 'ਚ ਇਸ ਨੋਟਿਸ ਨੂੰ ਜਿਹੜਾ ਮੈਨੂੰ ਪੁਲਿਸ ਨੇ ਭੇਜਿਆ ਉਹਨੂੰ ਰੱਦ ਕੀਤਾ ਜਾਵੇ ਤੇ ਇਸ ਪਹਿਲੂ ਨੂੰ ਪੰਜਾਬ ਸਰਕਾਰ ਦਾ ਪੱਖ ਜਾਣਨ ਲਈ ਮਾਣਯੋਗ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ ਤੇ ਅਗਲੀ ਸੁਣਵਾਈ 7 ਮਈ ਨੂੰ। ਸੋ ਦੋਏ ਮਾਮਲੇ ਉਹਨਾਂ ਦੇ, FIR ਰੱਦ ਕਰਾਉਣ ਵਾਲਾ ਵੀ ਤੇ ਆ ਮੋਬਾਈਲ ਵਾਲੇ ਮਾਮਲੇ ਦੇ ਉੱਤੇ ਵੀ ਕਿ ਪਾਸਵਰਡ ਦੇਣਾ ਕਿ ਨਹੀਂ ਦੇਣਾ, ਦੋਵਾਂ ਮਾਮਲਿਆਂ ਦੀ ਸੁਣਵਾਈ 7 ਮਈ ਨੂੰ ਹੋਊਗੀ। ਪ੍ਰਤਾਪ ਬਾਜਵੇ ਨੂੰ ਸਰਕਾਰ ਕਾਫੀ ਹੱਦ ਤੱਕ ਘੇਰਦੀ ਨਜ਼ਰ ਆ ਰਹੀ ਹੈ। ਕਦੋਂ ਤੱਕ ਘਿਰਦੇ ਆ, ਕਿਵੇਂ ਘਿਰਦੇ ਆ, ਕਿੱਥੇ ਤੱਕ ਮਾਮਲਾ ਜਾਂਦਾ, ਇਹ ਆਉਣ ਵਾਲਾ ਸਮਾਂ ਦੱਸੇਗਾ ਜੀ। ਬਹੁਤ ਬਹੁਤ ਸ਼ੁਕਰੀਆ।